Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਘਰ ਪਹੁੰਚ ਕੇ ਮੱਲਣ ਨੇ ਪੰਜਾਲੀ ਨਾਲੋਂ ਹਲ ਖੋਲ੍ਹਿਆ ਤੇ ਉਹਨੂੰ ਕੰਧ ਨਾਲ ਖੜ੍ਹਾ ਕਰ ਦਿੱਤਾ। ਬਲਦਾਂ ਦੇ ਗਲਾਂ ਵਿੱਚੋਂ ਪੰਜਾਲੀ ਲਾਹੀ ਤਾਂ ਉਹ ਛੂਟ ਵੱਟ ਕੇ ਖੁਰਲੀਆਂ ਉੱਤੇ ਜਾ ਖੜ੍ਹੇ। ਖੁਰਲੀਆਂ ਵਿੱਚ ਪਈ ਸੁੱਕੀ ਤੂੜੀ ਨੂੰ ਮੂੰਹ ਮਾਰਨ ਲੱਗੇ। ਕਿੱਲਿਆਂ ਨਾਲ ਬਲਦਾਂ ਦੇ ਰੱਸੇ ਬੰਨ੍ਹਦਿਆਂ ਮੱਲਣ ਨੇ ਮੀਤੋ ਨੂੰ ਹਾਕ ਮਾਰੀ ਤੇ ਕਿਹਾ ਕਿ ਉਹ ਚੁੱਲ੍ਹੇ ਪਾਣੀ ਤੱਤਾ ਧਰ ਦੇਵੇ, ਅੱਗ ਦਾ ਝੋਕਾ ਸੰਵਾਰ ਕੇ ਲਾਵੇ, ਉਹਨੇ ਸਿਰ ਨਹਾਉਣਾ ਹੈ। ਰਿੜਕਣੇ ਵਿੱਚ ਬਚੀ ਪਈ ਖੱਟੀ ਲੱਸੀ ਵੀ ਦੇਖੇ, ਨਹੀਂ ਤਾਂ ਇੱਕ ਛੰਨਾ ਗਵਾਂਢੀਆਂ ਦੇ ਘਰੋਂ ਮੰਗਵਾ ਲਿਆਵੇ। ਟੋਕਣੀ ਭਰ ਕੇ ਕੁੜੀ ਨੇ ਚੁੱਲ੍ਹੇ ਉੱਤੇ ਰੱਖੀ ਤੇ ਅੱਗ ਮਚਾਉਣ ਲੱਗੀ। ਮੱਲਣ ਨੇ ਬਲਦਾਂ ਦੀ ਖੁਰਲੀ ਸਾਫ਼ ਕੀਤੀ ਤੇ ਫਿਰ ਉਹਨਾਂ ਮੂਹਰੇ ਨਵੇਂ ਕੱਖ ਲਿਆ ਕੇ ਪਾ ਦਿੱਤੇ। ਸਣੇ ਹਲ ਪੰਜਾਲੀ ਪਾਣੀ ਉਹ ਟੋਭੇ ਤੋਂ ਹੀ ਪੀ ਆਏ ਸਨ। ਝਲਾਨੀ ਵਿੱਚੋਂ ਧੂੰਆਂ ਨਿਕਲ ਕੇ ਅਸਮਾਨ ਨੂੰ ਚੜ੍ਹਨ ਲੱਗਿਆ। ਮੱਲਣ ਵਿਹੜੇ ਵਿੱਚ ਪੀੜ੍ਹੀ ਉੱਤੇ ਬੈਠ ਗਿਆ ਤੇ ਕੁੜੀ ਨੂੰ ਪੁੱਛਿਆ, ਮੀਤੋ, ਤੇਰੀ ਮਾਂ ਕਿੱਥੇ ਐ? ਉਹ ਤਾਂ ਬਾਪੂ ਗਿੱਲਾਂ ਦੇ ਗਈ ਐ, ਕੋਈ ਆਇਆ ਵਿਆ ਏ ਉਹਨਾਂ ਦੇ, ਬੁਲਾਇਆ ਸੀ ਮਾਂ ਨੂੰ। ਕੁੜੀ ਨੇ ਸਧਾਰਨ ਜਿਹਾ ਜਵਾਬ ਦਿੱਤਾ, ਪਰ ਮੱਲਣ ਦਾ ਦਿਲ ਧੜਕਿਆ, ਕਿਤੇ ਪ੍ਰਾਹੁਣਾ ਨਾ ਹੋਵੇ ਉਹਨਾਂ ਦਾ। ਗਿੱਲਾਂ ਦੀ ਕੁੜੀ ਮਰਾਜ ਵਿਆਹੀ ਹੋਈ ਸੀ, ਪੁੱਤਾਂ ਧੀਆਂ ਵਾਲੀ ਸੀ। ਪ੍ਰਾਹੁਣਾ ਆਮ ਹੀ ਕੋਠੇ ਆਉਂਦਾ ਜਾਂਦਾ, ਸਿਆਣਾ ਤੇ ਮੰਨਿਆ ਦੰਨਿਆ ਬੰਦਾ ਸੀ। ਉਹਦਾ ਵੱਡਾ ਭਾਈ ਧੂਰਕੋਟ ਵਿਆਹਿਆ ਹੋਇਆ ਸੀ। ਵੱਡੇ ਭਾਈ ਦੇ ਸਾਲੇ ਦੇ ਮੁੰਡੇ ਨੂੰ ਉਹ ਮੱਲਣ ਦੀ ਵਿਚਕਾਰਲੀ ਕੁੜੀ ਮੀਤੋ ਦਾ ਸਾਕ ਲੈ ਗਿਆ ਸੀ। ਧੂਰਕੋਟ ਵਾਲਾ ਜੱਟ ਤਕੜਾ ਡਾਂਡੇ ਖਾਂਡੇ ਵਾਲਾ ਕਿਸਾਨ ਸੀ। ਵੱਡੀ ਕੁੜੀ ਲੱਖੋ, ਜਿਹੜੀ ਭੈਣੀ ਬਾਗੇ ਵਿਆਹੀ ਹੋਈ ਸੀ, ਦੇ ਵਿਆਹ ਵੇਲੇ ਗਿੱਲਾਂ ਦਾ ਮਰਾਜ ਵਾਲਾ ਪ੍ਰਾਹੁਣਾ ਇੱਥੇ ਹੀ ਸੀ। ਉਹਨਾਂ ਨੇ ਲੱਖੋ ਦੀ ਖੱਟ ਦੇਖੀ ਸੀ, ਕਿੰਨਾ ਦੇਣ ਦਿੱਤਾ ਸੀ ਮੱਲਣ ਨੇ। ਮਰਾਜੀਆ ਤਾਂ ਦੰਗ ਰਹਿ ਗਿਆ। ਲੱਖੋ ਦੀ ਖੱਟ ਉੱਤੇ ਮੱਲਣ ਨੇ ਫੜ ਮਾਰੀ ਸੀ, ਤਿੰਨ ਨੇ, ਤਿੰਨਾਂ ਨੂੰ ਐਨਾ ਹੀ ਦਿਊ, ਛੱਪਰੀ ਦਾ ਭਾਵੇਂ ਕੱਖ ਨਾ ਰਹੇ। ਵੱਡੇ ਭਾਈ ਦੇ ਸਾਲੇ ਨਾਲ ਉਹਦੀ ਚੰਗੀ ਸਥਰੀ ਪੈਂਦੀ ਸੀ। ਉਹਦੇ ਮਨ ਵਿੱਚ ਉਸੇ ਰਾਤ ਤਾਰ ਵੱਜੀ ਸੀ, ਕਿਉਂ ਨਾ ਵਿਚਕਾਰਲੀ ਮੀਤੋ ਦਾ ਸਾਕ ਉਹ ਧੂਰਕੋਟੀਆਂ ਦੇ ਲੈ ਜਾਵੇ। ਗਿੱਲਾਂ ਨਾਲ ਰਸਾਲਦਾਰ ਕਿਆਂ ਦੇ ਟੱਬਰ ਦਾ ਪੂਰਾ ਮੋਹ ਸੀ। ਖੇਤੀ ਪੱਤੀ ਵਿੱਚ ਇੱਕ ਦੂਜੇ ਨਾਲ ਵਿੜੀ ਉੱਤੇ ਜਾਂਦੇ, ਦੁੱਖ ਸੁੱਖ ਵੰਡਾਉਂਦੇ ਤੇ ਉੱਪਰੋਂ ਉੱਪਰੀ ਪੱਖ ਪੂਰਦੇ। ਮਰਾਜ ਵਾਲੇ ਪ੍ਰਾਹੁਣੇ ਨੇ ਮੀਤੋ ਦਾ ਸਾਕ ਮੰਗਿਆ ਤਾਂ ਮੱਲਣ ਨੇ ਹੁੱਬ ਕੇ ਆਖਿਆ, ਐਦੂੰ ਹੋਰ ਕੀ ਚਾਹੀਦਾ ਸਰਦਾਰ ਜੀ, ਸਿੱਧੂਆਂ ਦੇ ਸਾਕਾਂ ਨਾਲ ਸਾਡਾ ਸਾਕ ਜੁੜਦਾ। ਵੀਹ ਸਾਲ ਹੋ ਗਏ ਤੈਨੂੰ ਆਉਂਦੇ ਜਾਂਦੇ ਨੂੰ, ਤੂੰ ਸਾਡਾ ਘਰ-ਬਾਰ ਤਾਂ ਦੇਖਿਆ ਹੀ ਹੋਇਆ, ਉਹਨਾਂ ਦਾ ਸਾਨੂੰ ਪਤਾ ਨਹੀਂ। ਤੇਰਾ ਚਿੱਤ ਜੇ ਆਇਓਂ ਹੀ ਰਾਜੀ ਐ ਤਾਂ ਠੀਕ ਲੱਗਦਾ ਤਾਂ ਰੁਪਈਆ ਚਾਹੇ ਅੱਜ ਫੜ ਲੈ।
ਅਸੀਂ ਤਾਂ ਨਾ ਮੁੰਡਾ ਦੇਖਣਾ ਤੇ ਨਾ ਮੁੰਡੇ ਦੇ ਪਿਓ ਦਾ ਘਰ-ਬਾਰ। ਤੂੰ ਜਾਣ, ਤੂੰ ਜਾਣ। ਹਾਰ ਪੈ ਗਏ ਤਾਂ ਤੇਰੇ, ਜੁੱਤੀਆਂ ਪੈਣਗੀਆਂ ਤਾਂ ਤੇਰੇ। ਤੇ ਫੇਰ ਇੱਕ ਦਿਨ ਮੱਲਣ ਤੇ ਮਹਾਰਾਜ ਵਾਲਾ ਗਿੱਲਾਂ ਦਾ ਪ੍ਰਾਹੁਣਾ ਗੁਰਦੇਵ ਸਿੰਘ ਧੂਰਕੋਟ ਗਏ ਸਨ। ਜੱਟ ਦਾ ਹਵੇਲੀ ਜਿੱਡਾ ਘਰ, ਲੰਮਾ ਚੌੜਾ ਦਰਵਾਜ਼ਾ, ਮੋਟੇ-ਮੋਟੇ ਸਰੀਏ ਪਾ ਕੇ ਤਿੰਨ ਡਾਟਾਂ ਉੱਤੇ ਟੈਲਾਂ ਬਾਲਿਆਂ ਦੀ ਛੱਤ, ਦਰਵਾਜ਼ੇ ਦਾ ਕਿਲ੍ਹੇਨੁਮਾ ਮਹਿਰਾਬੀ ਬਾਰ, ਚੌੜਾ ਵਿਹੜਾ ਤੇ ਮਗਰਲਾ ਲੰਮਾ ਬਰਾਂਡਾ ਪਾ ਕੇ ਚਾਰ ਸਵਾਤਾਂ। ਵਿਹੜੇ ਵਿੱਚ ਇੱਕ ਪਾਸੇ ਲੰਮੀ ਇੱਟ ਸੀਮਿੰਟ ਦੀ ਪੱਕੀ ਖੁਰਲੀ, ਚਾਰ ਬਲਦ, ਇੱਕ ਊਠ, ਦੋ ਮੈਸਾਂ। ਉਹ ਤਿੰਨ ਭਾਈ ਸਨ। ਬੁੜਾ ਬੁੜੀ ਵੀ ਜਿਉਂਦੇ ਸਨ। ਇਕੱਠਾ ਟੱਬਰ, ਜ਼ਮੀਨ ਜਾਇਦਾਦ ਦਾ ਕੋਈ ਅੰਤ ਨਾ। ਮੱਲਣ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ। ਮੁੰਡਾ ਕਬੂਤਰ ਵਰਗਾ, ਮੀਤੋ ਨਾਲ ਉਹਦਾ ਪੂਰਾ ਮੇਲ ਸੀ। ਜੋੜੀ ਤਾਂ ਬਣ ਬਣ ਉੱਠੂ। ਮੱਲਣ ਨੇ ਟਿਕਟਿਕੀ ਲਾ ਕੇ ਮੁੰਡੇ ਦੀ ਸ਼ਕਲ ਦੇਖੀ, ਉੱਥੇ ਹੀ ਹਾਂ ਕਰ ਦਿੱਤੀ। ਰਾਤ ਨੂੰ ਉਹ ਧੂਰਕੋਟ ਰਹੇ। ਸਾਰੇ ਟੱਬਰ ਦੀਆਂ ਗੱਲਾਂ ਸੁਣੀਆਂ, ਗੱਲਾਂ ਕੀਤੀਆਂ। ਗੁਰਦੇਵ ਸਿੰਘ ਦੇ ਮੂੰਹੋਂ ਮੱਲਣ ਦਾ ਦੇਣ ਲੈਣ ਸੁਣ ਕੇ ਉਹ ਮੰਨ ਗਏ। ਸਾਲੇ ਨੂੰ ਭਣੋਈਏ ਦੇ ਭਰਾ ਉੱਤੇ ਪੂਰੀ ਮਾਤਬਰੀ ਸੀ। ਦਸ ਦਿਨਾਂ ਦੇ ਅੰਦਰ ਅੰਦਰ ਹੀ ਮੱਲਣ ਨਿੱਕ ਸੁੱਕ ਲਿਆ ਕੇ ਧੂਰਕੋਟ ਮੀਤੋ ਦਾ ਮੰਗਣਾ ਕਰ ਗਿਆ। ਧੂਰਕੋਟ ਕੁੜੀ ਮੰਗ ਕੇ ਮੱਲਣ ਬਾਹਰੋਂ ਤਾਂ ਬਹੁਤ ਖੁਸ਼ ਸੀ। ਸ਼ਰੀਕੇ ਕਬੀਲੇ ਵਿੱਚ ਹੁੱਬ-ਹੁੱਬ ਗੱਲਾਂ ਕਰਦਾ, ਪਰ ਅੰਦਰੋਂ ਉਹਦੀ ਜਾਨ ਕੜਿੱਕੀ ਵਿੱਚ ਆ ਗਈ ਲੱਗਦੀ ਸੀ। ਲੱਖੋ ਵੇਲੇ ਤਾਂ ਘਰ ਵਿੱਚ ਵੀ ਕੁਝ ਗਿੱਲ ਸੀ। ਉਦੋਂ ਤਾਂ ਰੁਪਈਆ ਦਿਲ ਖੋਲ੍ਹ ਕੇ ਵਿਆਜੂ ਚੁੱਕ ਲਿਆ ਸੀ। ਬੱਲੇ-ਬੱਲੇ ਤਾਂ ਹੋ ਗਈ ਸੀ, ਪਰ ਉਹੀ ਜਾਣਦਾ ਸੀ ਕਿ ਤਿੰਨ ਸਾਲ ਕਿਵੇਂ ਔਖਾ ਰਿਹਾ। ਮਸਾਂ ਕਿਤੇ ਜਾ ਕੇ ਵਿਆਜੂ ਪੈਸੇ ਦਾ ਜੂੜ ਵੱਢਿਆ ਸੀ। ਅਜੇ ਵੀ ਦੋ ਹਜ਼ਾਰ ਮਕੰਦੀ ਮੱਲ ਦਾ ਬਾਕੀ ਸੀ। ਇਹ ਦੋ ਹਜ਼ਾਰ ਤਾਂ ਉਹਨੇ ਕਣਕ ਕੱਢ ਕੇ ਲਾ ਹੀ ਦੇਣਾ ਸੀ। ਪਰ ਅੱਜ ਕੁੜੀ ਮੂੰਹੋਂ ਉਹਦੀ ਮਾਂ ਦਾ ਗਿੱਲਾਂ ਦੇ ਘਰ ਜਾਣਾ ਸੁਣ ਕੇ ਉਹ ਡਰ ਜਿਹਾ ਗਿਆ, ਪ੍ਰਾਹੁਣਾ ਕਿਤੇ ਵਿਆਹ ਲੈਣ ਨਾ ਆ ਗਿਆ ਹੋਵੇ। ਉਹੀ ਗੱਲ ਹੋਈ। ਉਹ ਕੇਸੀ ਨਹਾ ਕੇ ਮੋਢਿਆਂ ਉੱਤੇ ਵਾਲ ਖਿਲਾਰਦਾ ਦਰਵਾਜ਼ੇ ਮੂਹਰੇ ਆ ਖੜ੍ਹਾ। ਉਧਰੋਂ ਮੀਤੋ ਦੀ ਮਾਂ ਵੀ ਗਲੀ ਦੇ ਮੋੜ ਉੱਤੇ ਆਉਂਦੀ ਉਹਨੂੰ ਦਿਸੀ। ਸਿਰ ਨੀਵਾਂ ਕਰਕੇ ਉਹਨੇ ਵਾਲਾਂ ਨੂੰ ਫੇਰ ਪਰਛੰਡਾ ਜਿਹਾ ਮਾਰਿਆ। ਪਾਣੀ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਫੁਹਾਰਾ ਬਣ ਕੇ ਧਰਤੀ ਉੱਤੇ ਝੜ ਪਈਆਂ। ਉਹਨੇ ਝਟਕਾ ਮਾਰ ਕੇ ਪਿੱਛੇ ਵਾਲ ਸੁੱਟੇ ਤਾਂ ਉਹ ਨੇੜੇ ਆ ਗਈ ਸੀ। ਕਹਿੰਦੀ, ਆਹ ਵੇਲਾ ਹੈ ਕੋਈ ਸਿਰ ਨਹਾਉਣ ਦਾ? ਨਹਾਉਣਾ ਹੀ ਸੀ ਤਾਂ ਸੰਦੇਹਾਂ ਘਰ ਵੜਦਾ। ਹੁਣ ਸਿਰ ਸੁੱਕੂ ਕਦੋਂ? ਸਿਰ ਤਾਂ ਸੁੱਕਦਾ ਫਿਰੂ। ਤੂੰ ਗਿੱਲਾਂ ਦੇ ਗਈ ਸੀ? ਹਾਂ, ਉੱਥੋਂ ਹੀ ਆਈ ਆਂ। ਗੁਰਦੇਵ ਸਿੰਘ ਆਇਆ ਵਿਆ ਏ। ਕੀ ਬੋਲਦਾ? ਧੂਰਕੋਟ ਵਾਲਿਆਂ ਦਾ ਸੁਨੇਹਾ ਲਿਆਇਆ, ਸੁਣ ਲਈਂ, ਰੋਟੀ ਖਾ ਕੇ ਆਊ ਤੇਰੇ ਕੋਲ ਆਪ ਹੀ ਉਹ। ਨਾ ਕਹਿੰਦਾ ਕੀ ਐ? ਵਿਆਹ ਮੰਗਦੇ ਹੋਣੇ ਆ ਧੂਰਕੋਟੀਏ। ਧੜਕਦੇ ਦਿਲ ਨਾਲ ਉਹ ਪਤਨੀ ਦੇ ਮਗਰ ਹੋ ਲਿਆ। ਵਿਆਹ ਬਸ, ਹੋਰ ਕੀ?
ਚੰਦਕੁਰ ਨੇ ਸਧਾਰਨ ਕਿਹਾ ਤੇ ਚੁੱਲ੍ਹੇ ਮੂਹਰੇ ਆਟਾ ਗੁੰਨ ਰਹੀ ਮੀਤੋ ਵੱਲ ਝਾਕ ਕੇ ਮੁਸਕਰਾਹੀ। ਕੁੜੀ ਸ਼ਰਮਾ ਗਈ ਸੀ। ਦੰਦਾਂ ਹੇਠ ਬੁੱਲ੍ਹ ਦੱਬ ਕੇ ਆਟੇ ਨੂੰ ਮੁੱਕੀ ਦੇਣ ਲੱਗੀ। ਮੱਲਣ ਜਿਵੇਂ ਪੰਘਰ ਕੇ ਰਹਿ ਗਿਆ ਹੋਵੇ। ਉਹ ਥਾਂ ਦੀ ਥਾਂ ਪੀੜ੍ਹੀ ਉੱਤੇ ਬੈਠ ਗਿਆ। ਚੰਦਕੁਰ ਨੂੰ ਕਹਿੰਦਾ, ਇਹ ਕੋਈ ਰੁੱਤ ਹੈ ਵਿਆਹ ਦੀ? ਹੱਥ ਨਾ ਪੱਲੇ, ਬਾਜ਼ਾਰ ਖੜੀ ਹੱਲੇ, ਨਾ ਉੱਧਰ ਨਾ ਉੱਧਰ। ਜਿਵੇਂ ਲੱਖੋ ਵੇਲੇ ਕੀਤਾ ਉਵੇਂ ਹੀ ਕਰਾਂਗੇ। ਸ਼ੁਕਰ ਹੈ, ਮੈਂ ਤਾਂ ਕਹਿਨੀ ਆ ਕੁੜੀ ਬਾਹਰੋਂ ਉੱਠੇ, ਇਹ ਜਾਵੇ ਤਾਂ ਤੀਜੀ ਦਾ ਕੁਛ ਕਰੀਏ। ਜਵਾਨਾ ਕਿਹੜਾ ਉੱਤੋਂ, ਧੀ ਤਾਂ ਆਪਣੇ ਘਰ ਹੀ ਚੰਗੀ। ਚੰਦਕੁਰ ਖੁਸ਼ ਸੀ। ਜੀਤੋ ਨੇ ਬਾੜੇ ਵਿੱਚੋਂ ਲੱਕੜਾਂ ਦੀ ਭਰੀ ਲਿਆ ਕੇ ਸੁੱਟੀ। ਬਲਕਾਰ ਨੇ ਪੁਰਾਣੀ ਫਾੜ ਦੀਆਂ ਮੋੜੀਆਂ ਵਿੱਚੋਂ ਹੱਥ ਹੱਥ ਡੇਢ ਡੇਢ ਹੱਥ ਦੇ ਡੰਡੇ ਜਿਹੇ ਵੱਢ ਕੇ ਉਹਨੂੰ ਦਿੱਤੇ ਸਨ। ਬਾਅਦ ਵਿੱਚ ਕੰਡਿਆਂ ਵਾਲੀ ਟਾਹਣੀ ਉਹਨੇ ਇੱਕ ਮੋਟੇ ਸੋਟੇ ਨਾਲ ਕੁੱਟੀਆਂ ਸਨ। ਉਹਨਾਂ ਦਾ ਮਲੀਦਾ ਜਿਹਾ ਬਣਾ ਕੇ ਦੌੜੇ ਵਿੱਚ ਪੰਡ ਬੰਨ੍ਹ ਦਿੱਤੀ ਸੀ ਤੇ ਘਰ ਨੂੰ ਚੁੱਕ ਲਿਆਇਆ ਸੀ। ਕਹਿੰਦਾ, ਇੱਕ ਰੁੱਗ ਚੁੱਲ੍ਹੇ 'ਚ ਸੁੱਟੋ, ਭਾਂਬੜ ਨਿਕਲੂ। ਡੱਬੀ ਦੀਆਂ ਸੀਖਾਂ ਵਰਗਾ ਮਸਾਲਾ ਹੁੰਦਾ ਇਹਨਾਂ 'ਚੋਂ। ਹਾਰੇ ਵਿੱਚੋਂ ਤਪਲਾ ਕੱਢ ਕੇ ਜੀਤੋ ਦਾਲ ਘੋਟਣ ਲੱਗੀ। ਚੰਦਕੁਰ ਨੇ ਰਿੜਕਣੇ ਵਿੱਚ ਤੌੜੀ ਦਾ ਦੁੱਧ ਵਧਾ ਲਿਆ। ਮੀਤੋ ਰੋਟੀਆਂ ਲਾਹ ਰਹੀ ਸੀ। ਬਲਕਾਰ ਜੀਤੋ ਨੂੰ ਕਹਿੰਦਾ, ਕੀ ਹੋਇਆ ਨੀ ਤੈਨੂੰ, ਦੰਦ ਕੱਢੀ ਜਾਨੀ ਐ? ਮੈਨੂੰ ਨੀ, ਉਹ ਖੁੱਲ੍ਹ ਕੇ ਹੱਸੀ। ਹੋਰ ਕਿਹਨੂੰ? ਬਲਕਾਰ ਦੋਹਾਂ ਵੱਲ ਗੌਰ ਨਾਲ ਦੇਖਣ ਲੱਗਿਆ। ਆ ਭੈਣ ਜੀ ਨੂੰ ਪੁੱਛ ਲੈ, ਇਹਦਾ ਵਿਚੋਲਾ ਆਇਆ ਵਿਆ ਏ, ਫੁੱਫੜ ਮਹਾਰਾਜ ਵਾਲਾ। ਜੀਤੋ ਨੇ ਗੋਡਿਆਂ ਵਿੱਚ ਮੂੰਹ ਦੇ ਲਿਆ। ਪੇੜਾ ਕਰਦੀ ਮੀਤੋ ਜੀਤੋ ਵੱਲ ਔਲੀ ਦੇ ਕੇ ਇੱਕ ਕਸਵੀਂ ਮੁੱਕੀ ਜਿਹੀ ਉਹਦੇ ਪਿੱਠ ਉੱਤੇ ਧਰ ਦਿੱਤੀ। ਹਰਾਂਬੜ ਬੋਲਣੋਂ ਨਹੀਂ ਹਟਦੀ। ਹੂੰ, ਇਹ ਗੱਲ ਐ, ਬਲਕਾਰ ਨੇ ਆਖਿਆ ਤੇ ਪਲ ਛਿਣ ਦੀ ਮੁਸਕਰਾਹਟ ਬੁੱਲ੍ਹਾਂ ਉੱਤੇ ਲਿਆ ਕੇ ਬਾਪੂ ਕੋਲ ਜਾ ਖੜ੍ਹਾ ਹੋਇਆ। ਨਵਾਂ ਝੱਗਾ ਸਮਾਉਣ ਲਈ ਅਰਜ਼ੋਈਆਂ ਜਿਹੀਆਂ ਕਰਨ ਲੱਗਿਆ। ਮੱਲਣ ਪੀੜ੍ਹੀ ਉੱਤੋਂ ਉੱਠਿਆ ਤੇ ਇੱਕ ਲੱਪੜ ਮੁੰਡੇ ਦੇ ਕੰਨ ਉੱਤੇ ਜੜ ਦਿੱਤਾ। ਕਹਿੰਦਾ, ਸਾਲਾ ਝੱਗੇ ਦਾ, ਦੇਵਾਂ ਤੋਸ਼ਕਾਂ, ਐਧਰ ਅੱਡ ਜਾਣ ਨੂੰ ਬਣੀ ਪਈ ਐ, ਇਹ ਭਾਲਦਾ ਝੱਗੇ ਹੁਣ। ਮੁੰਡਾ ਕੰਨ ਵਲੇਟ ਕੇ ਬਾਹਰ ਨੂੰ ਤੁਰ ਗਿਆ ਤੇ ਬੀਹੀ ਦੇ ਜਵਾਕਾਂ ਵਿੱਚ ਖੇਡਣ ਤੇ ਨੱਚਣ ਟੱਪਣ ਲੱਗ ਪਿਆ। ਚੰਦਕੁਰ ਜੀਤੋ ਨੂੰ ਕਹਿੰਦੀ, ਕੁੜੇ ਪਹਿਲਾਂ ਬਾਬੇ ਨੂੰ ਰੋਟੀ ਦੇ ਆ, ਲੈਂਦੀ ਲੈਂਦੀ। ਠੰਡੀ ਰੋਟੀ ਕਹਿੰਦਾ ਚੱਬੀ ਨਹੀਂ ਜਾਂਦੀ। ਰੋਟੀ ਚੋਪੜੀ ਨਾ ਬਾਬੇ ਦੀ, ਬਾਟੀ ਚੋਂ ਇੱਕ ਕੜਛੀ ਦਾਲ ਦੀ ਪਾ ਕੇ ਦੋ ਰੋਟੀਆਂ ਦੇ ਆ, ਪਾਣੀ ਦਾ ਡੋਲਣਾ ਵੀ ਰੱਖ ਦੀਂ। ਰਸਾਲਦਾਰ ਬਹੁਤ ਬੁੱਢਾ ਹੋ ਚੁੱਕਿਆ ਸੀ, ਪਰ ਦੰਦ ਅਜੇ ਕਾਇਮ ਸਨ। ਨਜ਼ਰ ਵੀ ਹੈਗੀ ਸੀ। ਵੱਡਾ ਨੁਕਸ ਗੋਡਿਆਂ ਦਾ ਸੀ। ਗੋਡੇ ਤਾਂ ਲਗਭਗ ਖੜ੍ਹ ਹੀ ਗਏ ਸਨ, ਵਿੰਗੇ ਹੋ ਕੇ ਬਾਹਰ ਨੂੰ ਨਿਕਲ ਆਏ ਸਨ। ਸੋਟੀ ਫੜ ਕੇ ਰਸਾਲਦਾਰ ਮਸਾਂ ਹੀ ਵਿਹੜੇ ਵਿੱਚ ਫਿਰ ਤੁਰ ਸਕਦਾ ਸੀ। ਉਹਦੇ ਕੋਲੋਂ ਹੁਣ ਬਾਹਰ ਨਿਆਈਂ ਵਿੱਚ ਪਹਿਲਾਂ ਵਾਂਗ ਜੰਗਲ ਪਾਣੀ ਨਹੀਂ ਜਾਇਆ ਜਾਂਦਾ ਸੀ। ਘਰ ਵਿੱਚ ਹੀ ਵਿਹੜੇ ਦੇ ਇੱਕ ਪਾਸੇ ਮੱਲਣ ਨੇ ਉਹਦੇ ਲਈ ਇੱਕ ਓਟਾ ਜਿਹਾ ਬਣਾ ਦਿੱਤਾ ਸੀ।
ਉੱਥੇ ਹੀ ਰਸਾਲਦਾਰ ਜੰਗਲ ਪਾਣੀ ਬੈਠਦਾ। ਚੰਦਕੁਰ ਜਾਂ ਕੋਈ ਕੁੜੀ ਕਹੀ ਉੱਤੇ ਬੁੜੇ ਦਾ ਗੰਦ ਪਾਉਂਦੀ ਤੇ ਬਾਰ ਮੂਹਰੇ ਲੱਗੀ ਰੂੜੀ ਉੱਤੇ ਸੁੱਟ ਦਿੰਦੀ। ਸਾਰਾ ਸਾਰਾ ਦਿਨ ਰਸਾਲਦਾਰ ਕਰਮ ਸਿੰਘ ਬੈਠਕ ਵਿੱਚ ਪਿਆ ਰਹਿੰਦਾ। ਆਏ ਗਏ ਨਾਲ ਬੈਠਾ ਹੋ ਕੇ ਗੱਲਾਂ ਕਰਦਾ, ਅੰਗਰੇਜ਼ਾਂ ਦੀਆਂ ਗੱਲਾਂ ਸੁਣਾਉਂਦਾ, ਲੜਾਈ ਦੀ ਹਿਸਟਰੀ ਤੋਰ ਲੈਂਦਾ, ਫੌਜ ਦੀਆਂ ਗੱਲਾਂ ਵਿੱਚ ਪਾਣੀ ਬਹੁਤ ਪਾਉਂਦਾ। ਸੁਣਨ ਵਾਲੇ ਨੂੰ ਆਪਣੇ ਆਪ ਨਾਲ ਹੀ ਅਕੇਵਾ ਹੋਣ ਲੱਗਦਾ। ਰਸਾਲਦਾਰ ਨੂੰ ਯਾਦ ਨਹੀਂ ਰਹਿੰਦਾ ਸੀ। ਇੱਕੋ ਆਦਮੀ ਨੂੰ ਇੱਕੋ ਗੱਲ ਉਹਨੇ ਕਈ ਵਾਰ ਸੁਣਾਈ ਸੀ। ਮਿਲਖਾ ਸਿੰਘ ਉਹਦੇ ਕੋਲ ਬੈਠਕ ਵਿੱਚ ਅਕਸਰ ਹੀ ਆ ਕੇ ਬੈਠਦਾ। ਫੌਜੀ ਪੈਨਸ਼ਨੀਆ ਮਿਲਖਾ ਸਿੰਘ ਆਪਣੀਆਂ ਸੁਣਾਉਣ ਲੱਗਦਾ ਤਾਂ ਰਸਾਲਦਾਰ ਓਨਾ ਹੀ ਹੰਗਾਰਾ ਭਰਦਾ, ਪਰ ਮਿਲਖਾ ਸਿੰਘ ਛੇਤੀ ਹੀ ਥੱਕ ਜਾਂਦਾ। ਉਹਨੂੰ ਉੱਚਾ ਬੋਲਣਾ ਪੈਂਦਾ ਸੀ। ਰਸਾਲਦਾਰ ਦੇ ਕੰਨ ਵੀ ਜਵਾਬ ਦੇ ਗਏ ਸਨ। ਉਹਦੇ ਕੰਨਾਂ ਕੋਲ ਮੂੰਹ ਕਰਕੇ ਬੋਲਣਾ ਪੈਂਦਾ ਸੀ। ਬੈਠਕ ਵਿੱਚ ਟੀਨ ਦੇ ਛੋਟੇ ਲੰਗ ਦਾ ਚਾਨਣ ਸੀ। ਮੱਲਣ ਬੈਠਕ ਵਿੱਚ ਗਿਆ ਤਾਂ ਬੁੜਾ ਆਖਰੀ ਬੁਰਕੀ ਬਾਟੀ ਨਾਲ ਪੂੰਝ ਕੇ ਮੂੰਹ ਵਿੱਚ ਪਾ ਰਿਹਾ ਸੀ। ਮੱਲਣ ਨੇ ਪੁੱਛਿਆ, ਬਾਪੂ ਜੀ, ਹੋਰ ਫੁਲਕਾ? ਰਸਾਲਦਾਰ ਖੰਘਿਆ ਤੇ ਕਹਿੰਦਾ, ਬਸ ਭਾਈ, ਹੋਰ ਨਹੀਂ ਲੋੜ, ਭੁੱਖ ਘੱਟ ਹੀ ਲੱਗਦੀ ਹੈ ਥੋੜੀ। ਅੱਗੇ ਤਾਂ ਤਿੰਨ ਰੋਟੀਆਂ ਖਾ ਲੈਂਦੇ ਸੀ, ਹਾਂ, ਹੁਣ ਤਾਂ ਦੋ ਹੀ ਬਹੁਤ ਲੱਗਦੀਆਂ ਨੇ। ਚਲੋ ਠੀਕ ਹੈ, ਕੀ ਲੈਣਾ ਬਹੁਤਾ ਖਾ ਕੇ, ਕੀ ਪਿਆ ਬਹੁਤੇ ਅੰਨ ਚੋਂ, ਵਿਕਾਰ ਹੀ ਪੈਦਾ ਹੁੰਦੇ ਆ ਸਰੀਰ ਚੋਂ। ਬਾਟੀ ਵਿੱਚ ਡੋਲਣੇ ਦਾ ਪਾਣੀ ਪਾ ਕੇ ਰਸਾਲਦਾਰ ਪੀਣ ਲੱਗਿਆ। ਦੇਖੀ ਹੋਰ ਨਾ ਕਿਤੇ ਬੁਰਕੀ ਚਿਤਵ ਕੇ ਮੱਲਣ ਨੇ ਮਨ ਵਿੱਚ ਹੀ ਫਿਕਰ ਕੀਤਾ ਤੇ ਪਿਓ ਕੋਲੋਂ ਹਿੱਲ ਕੇ ਸਵਾਤ ਵਿੱਚ ਆ ਗਿਆ। ਜੀਤੋ ਥਾਲੀ ਵਿੱਚ ਰੋਟੀ ਪਾ ਕੇ ਲੈ ਕੇ ਆਈ। ਮੱਲਣ ਕਹਿੰਦਾ, ਠਹਿਰ ਜਾ ਕੁੜੀਏ, ਹਾਲੇ ਕੀ ਹੈ? ਤੇ ਫੇਰ ਚੰਦਕੁਰ ਨੂੰ ਪੁੱਛਣ ਲੱਗਿਆ, ਕਦੋਂ ਕੋ ਕਹਿੰਦੇ ਸੀ ਗੁਰਦੇਵ ਸੂ ਘਰ ਆਉਣ ਨੂੰ? ਉਹ ਕਹਿੰਦੀ, ਰੋਟੀ ਟੁੱਕ ਖਾ ਕੇ ਹੀ ਆਊ ਹੁਣ। ਮੈਂ ਕਹਿਣਾ ਬਲਕਾਰ ਨੂੰ ਭੇਜ ਕੇ ਬੁਲਾ ਨਾ ਲਈਏ, ਇੱਥੇ ਹੀ ਖਾ ਲੈਂਦਾ ਰੋਟੀ ਤਾਂ। ਕੋਈ ਗੁੱਲ ਜੇ ਵਾਲੀ ਮੰਗ ਲੈਂਦੇ ਟੁੰਡੇ ਦਿਓ। ਤੇਰੀ ਮਰਜ਼ੀ ਐ, ਬੁਲਾਵਾਂ ਬਲਕਾਰ ਨੂੰ? ਉਹਨੇ ਹੱਥ ਦੀ ਇੱਕ ਉਂਗਲ ਨਾਲ ਸਿਰ ਵਿੱਚ ਖੁਰਕ ਕੀਤੀ ਤੇ ਕਹਿੰਦਾ, ਹਾਂ। ਬਲਕਾਰ ਨੇ ਆ ਕੇ ਦੱਸਿਆ, ਫੁੱਫੜ ਤਾਂ ਰੋਟੀ ਖਾਈ ਜਾਂਦਾ ਸੀ, ਕਹਿੰਦਾ ਆਉਣਾ ਹੁਣੇ। ਉਹ ਬੀਹੀ ਵੱਲ ਹੀ ਫੇਰ ਭੱਜ ਗਿਆ। ਜੀਤੋ ਹਾਕਾਂ ਮਾਰਦੀ ਰਹਿ ਗਈ, ਵੇ ਚੰਦਰਿਆ ਰੋਟੀ। ਮੱਲਣ ਨੇ ਆਖਰੀ ਬੁਰਕੀ ਮੂੰਹ ਵਿੱਚ ਪਾਈ ਸੀ ਕਿ ਗੁਰਦੇਵ ਸਿੰਘ ਨੇ ਵਿਹੜੇ ਵਿੱਚ ਆ ਕੇ ਖੰਗੂਰ ਮਾਰੀ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ ਪੜਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।